ਚਲੋ ਐਕਸ਼ਨ ਤਾਂ ਹੋ ਗਿਆ, ਕਾਰਵਾਈ ਤਾਂ ਹੋ ਗਈ, ਪਰ ਅਸਲ ਜ਼ਿੰਮੇਵਾਰਾਂ ਤੇ ਕਾਰਵਾਈ ਕਦੋਂ ਹੋਵੇਗੀ? ਬੀਤੇ ਦਿਨ ਇੱਕ ਵੱਡੀ ਖਬਰ ਆਈ ਸੀ ਕਿ ਪੰਜਾਬ ਦੇ ਮਾਨਸਾ ਦੇ ਇੱਕ ਨੌਜਵਾਨ ਪਤੀ ਪਤਨੀ, ਜਿਹੜੇ ਕਿ ਚਿੱਟਾ ਲਾਉਂਦੇ ਨੇ, ਚਿੱਟੇ ਨਸ਼ੇ ਦੇ ਆਦੀ ਨੇ, ਉਹਨਾਂ ਨੇ ਆਪਣੇ ਮਹਿਜ਼ ਛੇ ਮਹੀਨੇ ਦੇ ਬੱਚੇ ਨੂੰ ਇੱਕ ਲੱਖ ਤੇ ਅੱਸੀ ਹਜ਼ਾਰ ਦੇ ਵਿੱਚ ਚਿੱਟੇ ਦੇ ਬਦਲੇ ਵੇਚ ਦਿੱਤਾ ਸੀ ਤੇ ਅੱਜ ਪੁਲਿਸ ਨੇ ਐਕਸ਼ਨ ਕੀਤਾ। ਖਬਰ ਆ ਰਹੀ ਹੈ ਕਿ ਪੁਲਿਸ ਨੇ ਉਹ ਮਾਂ-ਪਿਓ ਨੂੰ ਗ੍ਰਿਫਤਾਰ ਕਰ ਲਿਆ, ਚਾਰ ਜਣਿਆਂ ਤੇ ਪਰਚਾ ਕਰ ਦਿੱਤਾ ਹੈ, ਚਾਰ ਜਣਿਆਂ ਤੇ FIR ਹੋ ਗਈ ਹੈ, ਜਿਨ੍ਹਾਂ ਦੇ ਵਿੱਚ ਵੇਚਣ ਵਾਲੇ ਮਾਪੇ ਤੇ ਖਰੀਦਣ ਵਾਲੇ ਦੋਨੇ ਧਿਰਾਂ ਸ਼ਾਮਲ ਨੇ। ਹੁਣ ਇਹ ਖਬਰ ਜਿਹੜੀ ਆ, ਇਹਦੇ ਉੱਪਰ ਅਕਾਲ ਤਖਤ ਸਾਹਿਬ ਦੇ ਜਿਹੜੇ ਮੌਜੂਦਾ ਜਥੇਦਾਰ ਲਾਏ ਹੋਏ ਆ, ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਵੀ ਅੱਜ ਇੱਕ ਵੱਡੀ ਟਿੱਪਣੀ ਕੀਤੀ ਹੈ। ਪਰ ਇੱਥੇ ਮੈਂ ਇੱਕ ਬਹੁਤ ਵੱਡਾ ਸਵਾਲ ਆਪਾਂ ਸਾਰਿਆਂ ਨੂੰ ਪੁੱਛਣਾ ਚਾਹਣਾ, ਤੁਸੀਂ ਦੱਸ ਦਿਓ, ਇਸ ਤੋਂ ਹੁਣ ਬੁਰਾ ਹਾਲਾਤ ਹੋਰ ਕੀ ਵੇਖਣਾ, ਇਸ ਤੋਂ ਅੱਗੇ ਹੁਣ ਕੀ ਹੋ ਸਕਦਾ? ਚਿੱਟੇ ਦੇ ਬਦਲੇ ਜਿੱਥੇ ਮਾਪੇ ਆਪਣੇ ਬੱਚੇ ਵੇਚਣ ਲੱਗ ਪੈਣ, ਤਾਂ ਫਿਰ ਇਸ ਤੋਂ ਭਿਆਨਕ ਸਥਿਤੀ ਹੋਰ ਕੋਈ ਨਹੀਂ ਹੋ ਸਕਦੀ। ਔਰ ਅਜੇ ਵੀ ਉਹ ਜਿਹੜੇ ਜ਼ਿੰਮੇਵਾਰ, ਅਸਲੀ ਜ਼ਿੰਮੇਵਾਰ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ, ਉਹ ਬਚੇ ਹੋਏ ਨੇ ਔਰ ਉਹਨਾਂ ਤੇ ਕਾਰਵਾਈ ਹੋਣ ਦੀ ਉਮੀਦ ਵੀ ਨਹੀਂ। ਮੇਰੇ ਮੁਤਾਬਕ ਚਿੱਟੇ ਦਾ ਅਸਲ ਜ਼ਿੰਮੇਵਾਰ ਪੰਜਾਬ ਦੇ ਵਿੱਚ ਉਹ ਗੰਦੀਆਂ ਸਿਆਸਤਾਂ, ਜਿਨ੍ਹਾਂ ਨੇ ਜਿਨ੍ਹਾਂ ਦੀਆਂ ਸਿਆਸਤਾਂ ਦੇ ਦਰਮਿਆਨ ਇਹ ਪੰਜਾਬ 'ਚ ਵੱਡੇ ਪੱਧਰ ਤੇ ਨਸ਼ਾ ਆਇਆ, ਫੈਲਿਆ, ਉਹਨਾਂ ਸਿਆਸਤਾਂ ਨੇ ਸਪੋਰਟ ਕੀਤੀ, ਉਹਨਾਂ ਕਾਰਨ ਇਹ ਹਾਲਾਤ ਅੱਜ ਵੇਖਣੇ ਪੈ ਰਹੇ ਨੇ। ਪਿਛਲੇ ਦਿਨੀ ਕਿੰਨੀਆਂ ਸਾਰੀਆਂ ਮੌਤਾਂ ਚਿੱਟੇ ਦੇ ਨਾਲ ਹੋਈਆਂ ਨੇ। ਪੰਜਾਬ ਸਰਕਾਰ ਇਹ ਦਾਅਵਾ ਕਰ ਰਹੀ ਆ ਕਿ ਅਸੀਂ ਤਾਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਔਰ ਅਸੀਂ ਵੱਡੇ ਪੱਧਰ ਤੇ ਚਿੱਟਾ ਰੋਕ ਦਿੱਤਾ, ਪਰ ਇੱਧਰ ਜੋ ਘਟਨਾਵਾਂ ਵਾਪਰ ਰਹੀਆਂ ਨੇ, ਉਹ ਕੁਝ ਹੋਰ ਬਿਆਨ ਕਰ ਰਹੀਆਂ ਨੇ। ਪਿਛਲੇ ਦਿਨੀ ਫਿਰੋਜ਼ਪੁਰ ਦੇ ਪਿੰਡ ਲੱਖੋਕੇ ਬਹਿਰਾਮ 'ਚ ਇੱਕੋ ਦਿਨ ਪਿੰਡ 'ਚ ਤਿੰਨ ਮੌਤਾਂ ਹੋਈਆਂ। ਪਰਿਵਾਰਾਂ ਨੇ ਵੱਡਾ ਸਵਾਲ ਉਠਾਇਆ, ਲਾਸ਼ਾਂ ਸੜਕ ਤੇ ਰੱਖ ਕੇ ਰੌਲਾ ਪਾਇਆ ਵੀ ਇਹ ਚਿੱਟੇ ਦੇ ਨਾਲ ਹੋਈਆਂ ਨੇ, ਪਰ ਪੁਲਿਸ ਪ੍ਰਸ਼ਾਸਨ ਇਹ ਕਹਿੰਦਾ ਰਿਹਾ ਵੀ ਨਹੀਂ ਜੀ, ਇਹ ਤਾਂ ਝੂਠ ਬੋਲਦੇ ਆ। ਪਰ ਰੋਜ਼ਾਨਾ ਖਬਰਾਂ ਆਉਂਦੀਆਂ ਨੇ, ਜਿਹੜਾ ਇੱਕ ਰਸੂਲਪੁਰ ਪਿੰਡ ਹੈ, ਉੱਥੇ ਚਿੱਟੇ ਦੇ ਨਾਲ ਆ ਕੁਝ ਦਿਨ ਪਹਿਲਾਂ ਮੌਤ ਹੋਈ। ਉਹ ਦੋ ਸਕੇ ਭਰਾ ਨੇ ਕੀਰਤਨੀਏ, ਇੱਕ ਕੀਰਤਨੀਏ ਭਰਾ ਦੀ ਮੌਤ ਹੋ ਗਈ। ਇੱਥੋਂ ਤੱਕ ਕਿ ਬਿਮਾਰੀ ਫੈਲ ਗਈ ਕਿ ਹੁਣ ਜਿਹੜੇ ਸਾਡੇ ਗੁਰਸਿੱਖ ਕੀਰਤਨੀਏ ਭਰਾ ਨੇ, ਉਹਨਾਂ ਤੱਕ ਵੀ ਜੇ ਇਹ ਪਹੁੰਚ ਗਿਆ ਤਾਂ ਫਿਰ ਬਚੂਗਾ ਕੌਣ? ਵੱਡੇ ਸਵਾਲ ਨੇ ਸਰਕਾਰਾਂ ਤੇ, ਸਿਸਟਮ ਤੇ, ਸਿਆਸਤਾਂ ਤੇ। ਸਾਰੀਆਂ ਪਾਰਟੀਆਂ ਨੇ ਇਸ ਮੁੱਦੇ ਤੇ ਹੁਣ ਤੱਕ ਸਿਆਸਤ ਘੋਟੀ ਹੈ, ਕੀਤਾ ਕਤਰਿਆ ਕੱਖ ਨਹੀਂ ਹੈਗਾ। ਸਾਰੀਆਂ ਪਾਰਟੀਆਂ ਨੇ ਲੋਕਾਂ ਨੂੰ ਝੂਠੇ ਵਾਅਦੇ ਕੀਤੇ, ਸਾਡੀ ਸਰਕਾਰ ਲਿਆ ਦਿਓ, ਅਸੀਂ ਨਸ਼ਾ ਖਤਮ ਕਰ ਦਿਆਂਗੇ, ਸਾਡੀ ਲਿਆ ਦਿਓ। ਲੋਕਾਂ ਨੇ ਸਾਰੀਆਂ ਪਾਰਟੀਆਂ ਪੰਦਰਾਂ ਸਾਲਾਂ 'ਚ ਵੇਖ ਲਈਆਂ। ਪਹਿਲਾਂ ਅਕਾਲੀ ਦਲ ਨੂੰ ਵੇਖਿਆ, ਫਿਰ ਕਾਂਗਰਸ ਨੂੰ ਵੇਖਿਆ, ਹੁਣ ਆਮ ਆਦਮੀ ਪਾਰਟੀ ਨੂੰ ਵੀ, ਪਰ ਚਿੱਟਾ ਖਤਮ ਨਹੀਂ ਹੋਇਆ, ਸਗੋਂ ਇਹ ਵਧਿਆ।
ਅੱਜ ਕਹਾਣੀ ਇੱਥੋਂ ਤੱਕ ਆ ਗਈ ਹੈ, ਜਿਵੇਂ ਅੱਜ ਹੀ ਇੱਕ ਖਬਰ ਸੁਲਤਾਨਪੁਰ ਲੋਧੀ ਤੋਂ ਆ ਰਹੀ ਹੈ। ਉੱਥੇ ਪਿੰਡ ਮਸੀਤਾਂ ਇੱਕ ਦੱਸਿਆ ਜਾਂਦਾ, ਤਾਂ ਉਸ ਪਿੰਡ ਦੇ ਵਿੱਚ ਇੱਕ ਸਰਪੰਚ ਦੇ ਮੁੰਡੇ ਦੀ ਪਿਛਲੇ ਦਿਨੀ ਮੌਤ ਹੋ ਗਈ ਸੀ। ਦੱਸਿਆ ਜਾ ਰਿਹਾ ਕਿ ਉਹ ਚਿੱਟੇ ਦੇ ਨਾਲ, ਨਸ਼ੇ ਦੇ ਨਾਲ ਹੋਈ। ਔਰ ਫਿਰ ਜਾਣਕਾਰੀ ਆ ਰਹੀ ਹੈ ਕਿ ਪੁਲਿਸ ਨੇ ਦੋ ਮੁੰਡੇ ਫੜੇ ਸੀ ਔਰ ਅੱਜ ਖਬਰ ਆ ਰਹੀ ਹੈ ਕਿ ਉਹਨਾਂ ਚੋਂ ਇੱਕ ਦੀ ਪੁਲਿਸ ਹਿਰਾਸਤ ਦੇ ਵਿੱਚ ਮੌਤ ਹੋ ਗਈ ਹੈ ਮੁੰਡੇ ਦੀ, ਪੁਲਿਸ ਕਸਟਡੀ 'ਚ। ਤਾਂ ਉਹਦੇ ਮਾਪੇ ਵੀ ਇਹ ਦੋਸ਼ ਲਾ ਰਹੇ ਨੇ ਕਿ ਪਹਿਲਾਂ ਪੁਲਿਸ ਹੀ ਚਿੱਟਾ ਦਿੰਦੀ ਸੀ ਤੇ ਹੁਣ ਪੁਲਿਸ ਨੇ ਸਾਡਾ ਮੁੰਡਾ ਚੱਕਿਆ ਤੇ ਮੌਤ ਹੋ ਗਈ ਹੈ। ਹੁਣ ਇਹ ਵੱਡੇ ਦੋਸ਼ ਨੇ, ਇਹ ਗੰਭੀਰ ਦੋਸ਼ ਨੇ। ਪੰਜਾਬ ਸਰਕਾਰ ਆਪਣੀ ਪਿੱਠ ਥਪਥਪਾ ਰਹੀ ਹੈ ਕਿ ਅਸੀਂ ਤਾਂ ਐਕਸ਼ਨ ਹੀ ਬਹੁਤ ਵੱਡਾ ਕਰ ਰਹੇ ਹਾਂ, ਪਰ ਜੇ ਐਕਸ਼ਨ ਹੋ ਰਹੇ ਨੇ ਤੇ ਇੰਨੀ ਆਸਾਨੀ ਦੇ ਨਾਲ ਚਿੱਟਾ ਮਿਲ ਕਿੱਥੋਂ ਰਿਹਾ? ਹੁਣ ਤੁਸੀਂ ਆਹ ਦੇਖੋ, ਆਹ ਜਿਹੜੇ ਪਤੀ ਪਤਨੀ ਜਿਨ੍ਹਾਂ ਦੇ ਉੱਪਰ ਬਰੇਟਾ ਥਾਣੇ 'ਚ ਪਰਚਾ ਦਰਜ ਹੋਇਆ, ਜਿਨ੍ਹਾਂ ਨੇ ਆਪਣਾ ਬੱਚਾ ਮਹਿਜ਼ ਇੱਕ ਲੱਖ ਤੇ ਅੱਸੀ ਹਜ਼ਾਰ ਦੇ ਵਿੱਚ ਵੇਚ ਦਿੱਤਾ ਸੀਗਾ, ਉਹਨਾਂ ਨੂੰ ਚਿੱਟਾ ਦੇ ਕੌਣ ਰਿਹਾ ਸੀ, ਮਿਲ ਕਿੱਥੋਂ ਰਿਹਾ ਸੀ, ਪਹੁੰਚ ਕਿਵੇਂ ਰਿਹਾ ਸੀ? ਉਹ ਔਰਤ ਖੁਦ ਮੰਨਦੀ ਆ, ਜਿਹੜੀ ਔਰਤ ਪੰਜਾਬ ਦੇ ਵਿੱਚ ਇੱਕ ਸਟੇਟ ਖਿਡਾਰਨ ਰਹੀ ਆ, ਮਤਲਬ ਸੂਬਾ ਪੱਧਰੀ ਖਿਡਾਰਨ ਰਹੀ ਆ, ਉਹ ਬੱਚੇ ਦੀ ਮਾਂ ਤੇ ਉਹਦਾ ਪਿਓ ਵੀ ਬੜਾ ਸੋਹਣਾ ਸੁਨੱਖਾ ਮੁੰਡਾ ਜਾਪਦਾ, ਪਰ ਦੋਨੇ ਹੀ ਇਸ ਚਿੱਟੇ ਦੇ ਨਸ਼ੇ ਦੀ ਲਪੇਟ 'ਚ ਆਏ ਨੇ। ਮਾਂ ਖੁਦ ਕਬੂਲਦੀ ਹੈ ਕਿ ਸਾਡੀ ਨਸ਼ੇ ਦੇ ਨਾਲ ਬੁਰੀ ਹਾਲਤ ਹੈ, ਸਾਡੇ ਤੋਂ ਬੱਚਾ ਨਹੀਂ ਸੰਭਦਾ ਸੀਗਾ। ਔਰ ਇੱਥੋਂ ਤੱਕ ਉਹਨੇ ਕੱਲ ਇੱਕ ਚੈਨਲ ਤੇ ਬੋਲਿਆ ਸੀ ਕਿ ਜਿੱਥੋਂ ਅਸੀਂ ਸਮਾਨ ਲਿਆਉਂਦੇ ਸੀਗੇ, ਸਮਾਨ ਪੰਜਾਬ 'ਚ ਚਿੱਟੇ ਨੂੰ ਕਹਿੰਦੇ ਆ, ਤੇ ਉਹ ਕਹਿੰਦੀ ਉੱਥੇ ਮੈਨੂੰ ਕਿਹਾ ਗਿਆ ਵੀ ਤੂੰ ਆਪਣਾ ਬੱਚਾ ਜਿਹੜਾ ਉਹ ਦੇ ਦੇ, ਤਾਂ ਫਿਰ ਸਾਡਾ ਸੌਦਾ ਹੋ ਗਿਆ। ਉਹ ਕਹਿੰਦੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਅਸੀਂ ਫਿਰ ਇਹ ਵੇਚਤਾ। ਉਹ ਕਹਿੰਦੀ ਉਸ ਤੋਂ ਬਾਅਦ ਹੁਣ ਅਸੀਂ ਆਪਣਾ ਬੱਚਾ ਵਾਪਸ ਲੈਣਾ ਚਾਹੁੰਦੇ ਆ। ਉਹ ਬੱਚੇ ਦੀ ਮਾਂ ਦੇ ਜਦ ਆਪਾਂ ਬਿਆਨ ਸੁਣਦੇ ਆ ਤਾਂ ਸੱਚਮੁੱਚ ਰੌਂਗਟੇ ਖੜੇ ਹੋ ਜਾਂਦੇ ਨੇ ਵੀ ਯਾਰ ਆਹ ਸਾਡਾ ਰੰਗਲਾ ਪੰਜਾਬ। ਹੁਣ ਇਸ ਸਾਰੇ ਕੁਝ ਦੇ ਉੱਪਰ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਆ, ਅੱਜ ਉਹਨਾਂ ਨੇ ਵੀ ਬਿਆਨ ਦਿੱਤਾ। ਉਹਨਾਂ ਨੇ ਜ਼ਿਕਰ ਕੀਤਾ ਕਿ ਮਾਨਸਾ ਦੇ ਵਿੱਚ ਇੱਕ ਨੌਜਵਾਨ ਪਤੀ ਪਤਨੀ ਜਿਨ੍ਹਾਂ ਦਾ ਬੱਚਾ ਜਿਹੜਾ ਉਹਨਾਂ ਨੇ ਇਸ ਲਈ ਵੇਚ ਦਿੱਤਾ ਵੀ ਉਹਨਾਂ ਨੇ ਚਿੱਟਾ ਲੈਣਾ ਸੀ। ਤਾਂ ਜਥੇਦਾਰ ਨੇ ਕਿਹਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹ ਕਹਿੰਦੇ ਕਿ ਦੇਖੋ ਇਹ ਹਾਲਾਤ ਵੀ ਵੇਖਣੇ ਸੀ। ਪੰਜਾਬ ਦੀਆਂ ਮਾਵਾਂ ਬੱਚਿਆਂ ਦੇ ਟੋਟਿਆਂ ਦੇ ਗਲਾਂ 'ਚ ਹਾਰ ਪਵਾ ਲੈਂਦੀਆਂ ਰਹੀਆਂ, ਪਰ ਉਹਨਾਂ ਨੇ ਕਦੇ ਬੱਚਿਆਂ ਦੇ ਸੌਦੇ ਨਹੀਂ ਸੀ ਕੀਤੇ, ਨਾ ਆਪਣੀ ਜ਼ਮੀਰ ਦੇ, ਨਾ ਆਪਣੇ ਬੱਚਿਆਂ ਦੇ। ਪਰ ਅੱਜ ਉਹ ਕਹਿੰਦੇ ਆਹ ਦਿਨ ਵੇਖਣੇ ਪੈ ਰਹੇ ਨੇ ਕਿ ਬੱਚਿਆਂ ਦੀਆਂ ਮਾਵਾਂ ਪੰਜਾਬ ਦੇ ਵਿੱਚ ਆਪਣੇ ਬੱਚਿਆਂ ਦੇ ਸੌਦੇ ਕਰਨ ਲੱਗ ਪਈਆਂ। ਪਹਿਲਾਂ ਇਹੋ ਜਿਹੀਆਂ ਖਬਰਾਂ ਯੂਪੀ ਬਿਹਾਰ ਤੋਂ ਕਦੇ-ਕਦੇ ਵੱਧ ਆਉਂਦੀਆਂ ਸੀਗੀਆਂ, ਪਰ ਪੰਜਾਬ ਦੇ ਵਿੱਚ ਇਹ ਗੱਲਾਂ ਬਹੁਤ ਘੱਟ ਹੁੰਦੀਆਂ ਸੀ। ਪਰ ਹੁਣ ਪੰਜਾਬ ਦੇ ਵਿੱਚ ਬੁਰਾ ਹਾਲਾਤ ਹੋ ਗਿਆ।
ਕਿੱਥੇ ਆ ਕਮੀ, ਕਿੱਥੇ ਆ ਘਾਟ, ਕਿਉਂ ਨਹੀਂ ਨਸ਼ੇ ਤੇ ਕਾਬੂ ਪਾਇਆ ਜਾ ਰਿਹਾ? ਜੇਕਰ ਸਰਕਾਰ ਚਾਹੁੰਦੀ, ਜਿਹੜੀ ਮਰਜ਼ੀ ਪਾਰਟੀ ਦੀ, ਤਾਂ ਇਹ ਕਾਬੂ ਪੈ ਸਕਦਾ ਸੀ। ਔਰ ਇਹ ਮੈਂ ਨਹੀਂ ਕਹਿੰਦਾ, ਇਹ ਸਾਰੀਆਂ ਪਾਰਟੀਆਂ ਦੀਆਂ ਸਰਕਾਰਾਂ ਆਪੇ ਕਹਿੰਦੀਆਂ ਨੇ। ਜਿਨ੍ਹਾਂ ਦੀ ਸਰਕਾਰ ਨਹੀਂ ਹੁੰਦੀ ਉਹਨਾਂ ਨੂੰ ਸਭ ਕੁਝ ਦਿਖ ਰਿਹਾ, ਤੇ ਜਿਨ੍ਹਾਂ ਦੀ ਸਰਕਾਰ ਆ ਜਾਂਦੀ ਹੈ ਉਹਨਾਂ ਲਈ ਸਭ ਕੁਝ ਠੀਕ ਹੋ ਜਾਂਦਾ। ਤੁਸੀਂ ਵੇਖ ਲਓ, ਜਦੋਂ ਸਰਕਾਰ ਰਹੀ ਅਕਾਲੀ ਦਲ ਦੀ ਤਾਂ ਦੂਜੀਆਂ ਪਾਰਟੀਆਂ ਰੌਲਾ ਪਾਉਂਦੀਆਂ ਸੀ, ਪਰ ਉਹ ਕਹਿੰਦੇ ਸੀ ਹੈ ਹੀ ਕੁਛ ਨਹੀਂ, ਸਭ ਠੀਕ ਹੈ। ਫਿਰ ਸਰਕਾਰ ਆ ਗਈ ਕੈਪਟਨ ਅਮਰਿੰਦਰ ਦੀ ਤੇ ਬਾਅਦ ਚ ਚਰਨਜੀਤ ਚੰਨੀ ਕਾਂਗਰਸ ਵੱਲੋਂ, ਪੰਜ ਸਾਲ ਉਹਨਾਂ ਨੇ ਕੱਟੇ। ਦੂਜੀਆਂ ਪਾਰਟੀਆਂ ਤੇ ਲੋਕ ਰੌਲਾ ਪਾਉਂਦੇ ਸੀ ਤੇ ਉਹ ਕਹਿੰਦੇ ਸੀ ਸਭ ਕੁਝ ਠੀਕ ਹੈ, ਹੈ ਹੀ ਕੁਛ ਨਹੀਂ। ਫਿਰ ਆ ਗਈ ਆਮ ਆਦਮੀ ਪਾਰਟੀ, ਇਹ ਤਾਂ ਕਹਿੰਦੀ ਸੀ ਕਿ ਨੀਅਤ ਹੋਣੀ ਚਾਹੀਦੀ ਆ, ਜੇ ਨੀਅਤ ਠੀਕ ਆ ਤੇ ਨੀਤੀ ਠੀਕ ਆ ਤਾਂ ਚਿੱਟਾ ਕੁਝ ਦਿਨਾਂ ਦੀ ਖੇਡ ਆ। ਇਹ ਕਹਿੰਦੇ ਸੀ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ। ਪਰ ਅੱਜ ਕੀ ਵੇਖਣ ਨੂੰ ਮਿਲ ਰਿਹਾ? ਆਹ ਸੀਨ ਕਿ ਪੰਜਾਬ ਦੀਆਂ ਮਾਵਾਂ ਚਿੱਟੇ ਦੀ ਖਾਤਰ ਆਪਣੇ ਬੱਚਿਆਂ ਨੂੰ ਵੇਚਣਗੀਆਂ। ਆਹ ਸੀਨ ਸਾਨੂੰ ਵੇਖਣ ਨੂੰ ਮਿਲ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਹਰ ਘਰ ਨੂੰ, ਹਰ ਪਿੰਡ ਨੂੰ ਅੱਜ ਸੋਚਣਾ ਪਏਗਾ। ਮੈਂ ਤਾਂ ਕਹੂੰਗਾ ਸਾਰੇ ਲੋਕਾਂ ਨੂੰ ਸਮੇਤ ਮੇਰੇ ਇੱਕ ਵਾਰ ਇਸ ਵੱਡੀ ਮਹਾਮਾਰੀ ਦੇ ਖਿਲਾਫ ਉੱਠ ਖੜੇ ਹੋਣਾ ਚਾਹੀਦਾ। ਕੋਈ ਫਾਇਦਾ ਨਹੀਂ ਕੰਮ ਦਾ, ਕਾਰ ਦਾ, ਜੇਕਰ ਆਉਣ ਵਾਲੀਆਂ ਨਸਲਾਂ ਨੇ ਹੀ ਚਿੱਟੇ ਦੀ ਭੇਟ ਚੜ ਜਾਣਾ। ਔਰ ਇਹ ਤੇਜ਼ੀ ਨਾਲ ਕਰੋਨਾ ਤੋਂ ਵੀ ਖਤਰਨਾਕ ਵਾਇਰਸ ਵਾਂਗ ਇਹ ਫੈਲ ਰਿਹਾ। ਕਰੋਨਾ ਵੇਲੇ ਲੋਕਡਾਊਨ ਲੱਗ ਗਏ ਸੀ ਨਾ, ਹੁਣ ਵੀ ਲੱਗ ਸਕਦੇ ਨੇ। ਮੈਨੂੰ ਲੱਗਦਾ ਪੰਜਾਬ ਸਰਕਾਰ ਨੂੰ ਲੋਕਡਾਊਨ ਵਰਗੀ ਸਥਿਤੀ ਬਣਾ ਕੇ ਇਹ ਚਿੱਟਾ ਖਤਮ ਕਰ ਦੇਣਾ ਚਾਹੀਦਾ। ਕਾਰੋਬਾਰ ਨਹੀਂ ਰੋਕਣੇ ਚਾਹੀਦੇ ਲੋਕਾਂ ਦੇ, ਕੰਮ ਧੰਦੇ ਚੱਲਣ, ਪਰ ਆ ਚਿੱਟੇ ਵਾਲੇ ਮੁੱਦੇ ਤੇ ਲੋਕਡਾਊਨ ਲੱਗ ਸਕਦਾ ਜੇ ਨੀਤ ਹੋਵੇ, ਜੇ ਨੀਤੀ ਹੋਵੇ। ਪਰ ਨਾ ਇੱਥੇ ਨੀਤ ਹੈ ਤੇ ਨਾ ਇੱਥੇ ਨੀਤੀ ਹੈ। ਪਹਿਲਾਂ ਵੀ ਕੰਮ ਚੱਲੀ ਜਾਂਦਾ ਸੀ ਤੇ ਹੁਣ ਵੀ। ਹੁਣ ਤੁਸੀਂ ਦੇਖੋ, ਇਹ ਬਰੇਟਾ ਦੇ ਵਿੱਚ ਪਰਚਾ ਦਰਜ ਕਰ ਲਿਆ ਬੱਚੇ ਦੇ ਮਾਪਿਆਂ ਤੇ ਤੇ ਖਰੀਦਣ ਵਾਲਿਆਂ ਤੇ, ਪਰ ਕੀ ਪੰਜਾਬ ਸਰਕਾਰ ਉਹਨਾਂ ਤਸਕਰਾਂ ਤੱਕ ਪਹੁੰਚ ਸਕੀ? ਪੰਜਾਬ ਪੁਲਿਸ ਉਹਨਾਂ ਤਸਕਰਾਂ ਤੱਕ ਪਹੁੰਚ ਸਕੀ ਜਿਨ੍ਹਾਂ ਤੋਂ ਉਹ ਚਿੱਟਾ ਲੈਂਦੇ ਸੀ? ਤੇ ਉਹ ਜਿਹੜੇ ਤਸਕਰ ਚਿੱਟਾ ਲਿਆ ਕੇ ਇਹਨਾਂ ਨੂੰ ਦਿੰਦੇ ਸੀ, ਉਹਨਾਂ ਦੇ ਪਿੱਛੇ ਵੀ ਤਾਂ ਉਹਨਾਂ ਦੇ ਆਕਾ ਕੋਈ ਹੋਣਗੇ। ਕੀ ਉੱਥੋਂ ਤੱਕ ਨਹੀਂ ਜਾਇਆ ਜਾ ਸਕਦਾ? ਜਾਇਆ ਤਾਂ ਜਾ ਸਕਦਾ, ਪਰ ਜਦੋਂ ਡੀਆਈਜੀ ਭੁੱਲਰ ਵਰਗੇ ਹੋਣ, ਭੁੱਲਰ ਸਾਹਿਬ ਨੂੰ ਪੰਜਾਬ ਨੇ, ਪੰਜਾਬ ਸਰਕਾਰ ਨੇ ਇਸ ਮੁਹਿੰਮ ਦਾ ਵੀ ਵਾਹਵਾ ਜ਼ਿੰਮੇਵਾਰੀ ਦਿੱਤੀ ਰੱਖੀ ਹੈ। ਉਹ ਡੀਆਈਜੀ ਭੁੱਲਰ ਜਿਹਨੂੰ ਸੀਬੀਆਈ ਨੇ ਫੜਿਆ ਹੋਇਆ, ਕਰੋੜਾਂ ਰੁਪਈਆ ਉਹਦੇ ਕੋਲੋਂ ਬਰਾਮਦ ਹੋਇਆ, ਲੱਖਾਂ ਰੁਪਏ ਦੀ ਰਿਸ਼ਵਤ ਸੀਬੀਆਈ ਕਹਿੰਦੀ ਉਹਨੇ ਲਈ ਸੀ। ਤੇ ਜਦੋਂ ਫਿਰ ਜ਼ਿੰਮੇਵਾਰੀਆਂ ਇਹੋ ਜਿਹੇ ਅਫਸਰਾਂ ਦੇ ਹੱਥ ਹੋਣ ਤਾਂ ਫਿਰ ਉਹ ਕਹਿੰਦੇ ਨੇ ਵੀ ਉੱਜੜੇ ਬਾਗਾਂ ਦੇ ਗਾਲੜ ਪਟਵਾਰੀ, ਤਾਂ ਫਿਰ ਇਹ ਹਾਲਾਤ ਹੁੰਦਾ ਹੀ ਆ।
ਦੇਖੋ, ਅੱਜ ਪੰਜਾਬ ਜਿਹੜਾ ਉਹ ਸੱਚਮੁੱਚ ਬੁਰੀ ਹਾਲਾਤ 'ਚ ਹੈ। ਅੱਜ ਚਾਹੇ ਕੋਈ ਆਮ ਬੰਦਾ, ਚਾਹੇ ਕੋਈ ਅਫਸਰ ਤੇ ਚਾਹੇ ਨੇਤਾ, ਮਤ ਭੁਲੇਖੇ 'ਚ ਰਿਹੋ ਵੀ ਕੋਈ ਚੱਕਰ ਨਹੀਂ, ਸਾਡੇ ਘਰੇ ਕਿਹੜਾ ਅੱਗ ਆਈ ਹੈ। ਜੇਕਰ ਅੱਗ ਪੂਰੇ ਪਿੰਡ ਨੂੰ ਪੈ ਚੁੱਕੀ ਹੋਵੇ, ਆਪਦਾ ਘਰ ਭਾਵੇਂ ਵਿਚਾਲੇ ਹੋਵੇ, ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ, ਉਹਦੇ ਭਾਂਬੜ ਆਉਣਗੇ ਤੇ ਮਚਾਉਣਗੇ ਵੀ। ਸੋ ਇਹ ਜਿਹੜੀ ਚਿੱਟੇ ਦੀ ਅੱਗ ਹੈ, ਪੂਰੇ ਪੰਜਾਬ ਦੇ ਅੰਦਰ ਇਹ ਫੈਲ ਚੁੱਕੀ ਹੈ ਤੇ ਹੁਣ ਇੱਥੇ ਵੱਡੀ ਲੋੜ ਹੈ ਪਿਆਰਿਓ ਕਿ ਆਪਾਂ ਸਾਰਾ ਸਮਾਜ ਇਹਦੇ ਉੱਪਰ ਡਟ ਕੇ ਖੜੀਏ, ਇਹਦਾ ਵਿਰੋਧ ਕਰੀਏ ਔਰ ਪੁਲਿਸ ਪ੍ਰਸ਼ਾਸਨ ਜਿਹਦੇ ਉੱਪਰ ਸਦਾ ਹੀ ਇਹ ਸਵਾਲ ਰਹੇ ਨੇ ਕਿ ਉਹ ਕਾਰਵਾਈ ਠੀਕ ਨਹੀਂ ਕਰ ਰਿਹਾ, ਵਿਖਾਵਾ ਵੱਧ ਤੇ ਕਾਰਵਾਈ ਛੋਟੀ, ਉਹਦੇ ਪ੍ਰਮਾਣ ਆ ਸਾਰੀਆਂ ਚੀਜ਼ਾਂ ਜਿਹੜੀਆਂ ਰੋਜ਼ ਆ ਰਹੀਆਂ ਨੇ, ਤਾਂ ਉਹਨਾਂ ਨੂੰ ਵੀ ਮਜਬੂਰ ਲੋਕ ਕਰਨ ਕਿ ਉਹ ਕਾਰਵਾਈਆਂ ਕਰਨ ਲਈ ਮਜਬੂਰ ਹੋਣ। ਪੰਜਾਬ ਸਰਕਾਰ ਕਹਿੰਦੀ ਸੀ, ਪਹਿਲਾਂ ਇਹਨਾਂ ਨੇ ਪਿਛਲੇ ਕਈ ਮਹੀਨੇ ਪਹਿਲਾਂ ਦੀ ਇੱਕ ਆਖਰੀ ਤਰੀਕ ਦੇ ਦਿੱਤੀ ਸੀ ਵੀ ਅਸੀਂ ਪੰਜਾਬ ਨੂੰ ਚਿੱਟਾ ਡਿਕਲੇਅਰ ਕਰ ਚਿੱਟਾ ਮੁਕਤ ਡਿਕਲੇਅਰ ਕਰ ਦੇਣਾ, ਵੀ ਚਿੱਟਾ ਖਤਮ ਹੋ ਗਿਆ। ਉਦੋਂ ਬਾਅਦ ਫਿਰ ਇਹਨਾਂ ਨੂੰ ਲੱਗਾ ਵੀ ਯਾਰ ਇਹ ਐਡੀ ਛੇਤੀ ਨਹੀਂ ਖਤਮ ਹੋਣਾ, ਫਿਰ ਇਹ ਆਪਦੀ ਉਸ ਡੇਟ ਤੇ ਕਰਕੇ ਚੁੱਪ। ਪਰ ਉਸ ਤੋਂ ਬਾਅਦ ਨਵੀਆਂ ਗੱਲਾਂ ਆਈਆਂ ਵੀ ਅਸੀਂ ਇੰਨੇ ਤਸਕਰ ਫੜ ਲਏ, ਅਸੀਂ ਇੰਨਿਆਂ ਦੇ ਘਰ ਢਾਤੇ। ਪਰ ਇੱਥੇ ਮਾਮਲੇ ਗਏ ਹਾਈ ਕੋਰਟ ਤੱਕ। ਹਾਈ ਕੋਰਟ ਨੇ ਪਿਛਲੇ ਦਿਨੀ ਪੰਜਾਬ ਸਰਕਾਰ ਦੇ ਪੰਜਾਬ ਪੁਲਿਸ ਦੇ ਇੱਕ ਫੜੇ ਹੋਏ ਬੰਦੇ ਨੂੰ ਨਾਲੇ ਤਾਂ ਛੱਡਿਆ ਤੇ ਨਾਲੇ ਟਿੱਪਣੀ ਕੀਤੀ ਵੀ ਐਦਾਂ ਦਾ ਐਦਾਂ ਦੇ ਕਿਉਂ ਫੜ ਰਹੇ ਹੋ ਬੰਦੇ। ਮਾਣਯੋਗ ਹਾਈ ਕੋਰਟ ਨੇ ਉੱਥੇ ਕੇਸ ਗਿਆ ਵੀ ਇੱਕ ਵਿਅਕਤੀ ਜਿਹਦੇ ਕੋਲੋਂ ਪੰਜਾਬ ਪੁਲਿਸ ਨੇ ਤਾਂ ਚਿੱਟਾ ਫੜਿਆ ਸੀ, ਪਰ ਬਾਅਦ ਜਦੋਂ ਚੈੱਕ ਕਰਾਇਆ ਗਿਆ ਉਹ ਚਿੱਟਾ ਨਹੀਂ ਸੀ, ਉਹ ਪੈਰਾਸੀਟਾਮੋਲ ਦੀਆਂ ਪੀਸੀਆਂ ਹੋਈਆਂ ਗੋਲੀਆਂ ਦਾ ਪਾਊਡਰ ਨਿਕਲਿਆ। ਪੁਲਿਸ ਨੇ ਚਿੱਟਾ ਸਮਝ ਕੇ ਉਹਨੂੰ ਚੁੱਕਿਆ, ਚਿੱਟਾ ਬਣਾਤਾ ਜਾਂ ਫੜਿਆ ਗਿਆ ਜਾਂ ਕੁਛ ਕਹਿ ਲਓ। ਹੁਣ ਇੱਥੇ ਵੱਡੇ ਸਵਾਲ ਉੱਠੇ ਕਿ ਕੀ ਪੰਜਾਬ ਪੁਲਿਸ ਦੀਆਂ ਕਾਰਵਾਈਆਂ ਐਦਾਂ ਦੀਆਂ ਹੀ ਨੇ? ਕੀ ਅਸਲੀ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਤੱਕ ਵੀ ਪਹੁੰਚ ਹੋ ਰਹੀ ਹੈ? ਕਿਆ ਪੈਰਾਸੀਟਾਮੋਲ ਵਾਲੇ ਹੀ ਫੜੇ ਜਾ ਰਹੇ ਨੇ? ਇੱਕ ਗੱਲ ਮੈਂ ਇੱਥੇ ਸਾਫ਼ ਕਰ ਦਿਆਂ, ਜਿਹੜੀ ਗੱਲ ਮੈਨੂੰ ਵੀ ਲੱਗਦੀ ਹੈ, ਵੱਡੇ ਮਗਰਮੱਛ ਨਹੀਂ ਫੜੇ ਗਏ। ਇੱਕ ਮਾਝੇ ਦੇ ਜਰਨੈਲ ਦਾ ਨਾਂ ਮੁੱਖ ਮੰਤਰੀ ਰੋਜ਼ ਲੈ ਦਿੰਦੇ ਨੇ, ਉਹ ਕਾਹਦਾ ਮਾਝੇ ਦਾ ਜਰਨੈਲ ਹੈ ਇਹ ਵੀ ਲੋਕਾਂ ਨੂੰ ਪਤਾ। ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਵੀ ਉਹ ਮਾਝੇ ਦਾ ਜਰਨੈਲ ਨਹੀਂ, ਉਹ ਮਾਝੇ ਦੀ ਮੈਲ ਹੈ। ਕਮੈਂਟ ਤਾਂ ਤਿੱਖਾ ਕਰਤਾ, ਪਰ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ, ਠੀਕ ਹੈ ਉਹਦੇ ਨਾਲ ਤਾਂ ਲੋਕ ਇਹ ਮੰਨਦੇ ਨੇ ਵੀ ਤੁਹਾਡੀ ਨਿੱਜੀ ਪ੍ਰੋਬਲਮ ਸੀ, ਕਿਉਂਕਿ ਉਹਨੇ ਕੁਝ ਅਜਿਹੀਆਂ ਵੀਡੀਓ ਲੋਕਾਂ ਦੇ ਸਾਹਮਣੇ ਨਸ਼ਰ ਕੀਤੀਆਂ ਸੀ ਜਿਹੜੀਆਂ ਤੁਹਾਨੂੰ ਹਰਜਾ ਪਹੁੰਚਾਉਂਦੀਆਂ ਰਹੀਆਂ, ਨੁਕਸਾਨ ਪਹੁੰਚਾਉਂਦੀਆਂ ਰਹੀਆਂ। ਇਹ ਠੀਕ ਹੈ ਕਿ ਉਹ ਵੀ ਹੋ ਸਕਦਾ ਹੈ ਪਿਛਲੇ ਟਾਈਮ ਤੋਂ ਉਹਦੇ ਤੇ ਵੀ ਵੱਡੇ ਦੋਸ਼ ਰਹੇ ਨੇ, ਪਹਿਲਾਂ ਵੀ ਉਹਦੇ ਤੇ ਪਰਚਾ ਪਿਆ ਹੋਇਆ ਇਸ ਕੇਸ ਦਾ, ਪਰ ਹੋਰ ਕਿੰਨੇ ਫੜੇ ਨੇ? ਕਿੰਨੇ ਵੱਡੇ ਸਿਆਸੀ ਸਿਆਸੀ ਨੇਤਾ ਫੜ ਪਾਈ ਆਮ ਆਦਮੀ ਪਾਰਟੀ ਦੀ ਸਰਕਾਰ? ਕੀ ਇਹ ਸਾਰਾ ਚਿੱਟੇ ਦਾ ਇੰਨਾ ਵੱਡਾ ਜੋ ਨੈਕਸਸ ਹੈ, ਇਹ ਸਿਆਸਤਾਂ ਦੀ ਮਦਦ ਤੋਂ ਬਿਨਾਂ ਚੱਲ ਰਿਹਾ? ਮੈਨੂੰ ਤਾਂ ਨਹੀਂ ਲੱਗਦਾ। ਜਿਹਨੂੰ ਲੱਗਦਾ ਉਹ ਆਪਣਾ ਵਿਚਾਰ ਲਿਖ ਸਕਦਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ, ਸ਼ੁਕਰੀਆ।